ਅੱਜ ਸਰ, ਦੋ ਕੇਸਾਂ 'ਚ ਵੱਖੋ ਵੱਖ ਦੋ ਪੀਓ ਫੜੇ, ਸਰ, ਕੀ ਮੈਟਰ ਹੈ?
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ ਨੇ, ਜਿਹੜੇ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ PPS, DCP investigation Amritsar city ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS, ADCP investigation Amritsar city ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਕੰਮ ਕਰ ਰਿਹਾ ਜੀ। ਜਿਹੜੇ ਦੋ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਆ, ਉਹ ਹੈ ਜੀ ਪ੍ਰੇਮਜੀਤ ਸਿੰਘ ਏਲੀਅਸ ਤੋਤਾ, ਸਨ ਆਫ ਹਰਭਜਨ ਸਿੰਘ ਆਰਓ, ਪਿੰਡ ਗਿੱਲਵਾਲੀ ਹੈ, ਬਟਾਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਜੀ। ਤੇ ਇਹ ਬਾਅਦ ਅਦਾਲਤ ਸ਼੍ਰੀ ਵਰਿੰਦਰ ਕੁਮਾਰ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 329 ਡੇਟਡ 5/11/2017 ਅੰਡਰ ਸੈਕਸ਼ਨ 21 ਐਨਡੀਪੀਐਸ ਐਕਟ ਥਾਣਾ ਏ ਡਿਵੀਜ਼ਨ ਦਾ ਪਰਚਾ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ 16/9/2023। ਜਿਹੜਾ ਦੂਸਰਾ ਪੀਓ ਆ, ਉਹਦਾ ਨਾਮ ਹੈ ਜੀ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼, ਸਨ ਆਫ ਕਰਤਾਰ ਸਿੰਘ, ਵਾਸੀ ਪਿੰਡ ਹੇਰ, ਥਾਣਾ ਘਰਿੰਡਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਇਹ ਬਾ ਅਦਾਲਤ ਸ਼੍ਰੀ ਰਵਿੰਦਰਜੀਤ ਸਿੰਘ ਬਾਜਵਾ ਨੇ ਸਾਡੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ number 262 dated 12/10/2020 under section 379B, 411, 34 IPC, PS A division, ਇਹ ਵੀ ਥਾਣੇ ਰਾਮਬਾਗ ਦਾ ਹੀ ਇਹ ਮੁਕੱਦਮਾ ਜੀ। ਇਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ 19/8/2023। ਇਹ ਦੋਵੇਂ ਪੀਓ ਜਿਹੜੇ ਆ ਥਾਣੇ ਰਾਮਬਾਗ ਦੇ ਨੇ, ਇਹਨਾਂ ਦੀ ਥਾਣੇ ਰਾਮਬਾਗ ਦੇ ਵਿੱਚ ਹੀ ਗ੍ਰਿਫਤਾਰੀ ਪਾਈ ਜਾਊਗੀ। ਤੇ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਦੱਸਿਆ ਵੀ ਮੈਂ ਉਹ 2017 ਦੇ ਵਿੱਚ ਜਿਹੜਾ ਐਨਡੀ ਦਾ ਪੀਓ ਆ, ਕਹਿੰਦਾ ਮੈਂ 2017 ਦੇ ਵਿੱਚ ਉਦੋਂ ਨਸ਼ਾ ਕਰਦਾ ਸੀ ਤੇ ਉਹਦੇ ਵਿੱਚ ਮੇਰੇ ਕੋਲ ਥੋੜਾ ਜਿਹਾ ਸਮਾਨ ਫੜਿਆ ਗਿਆ ਤੇ ਮੇਰੇ ਤੇ ਪਰਚਾ ਦਰਜ ਹੋ ਗਿਆ। ਤੇ ਬਾਅਦ ਵਿੱਚ ਲੋਕਡਾਊਨ ਹੋਣ ਕਰਕੇ ਤਰੀਕਾਂ ਤਰੂਕਾਂ ਤੇ ਨਹੀਂ ਗਿਆ, ਜਿਹਦੇ ਚ ਪੀਓ ਹੋ ਗਿਆ। ਜਿਹੜਾ ਦੂਸਰਾ ਪੀਓ ਹੈ, ਜਿਹੜਾ ਤੁਹਾਨੂੰ ਦੱਸਿਆ ਆਕਾਸ਼ਦੀਪ ਸਿੰਘ ਏਲੀਅਸ ਆਕਾਸ਼, ਇਹ ਸੁਸਾਇਟੀ ਦੇ ਵਿੱਚ ਯਾਰੀ ਦੋਸਤੀ ਦੇ ਵਿੱਚ ਇਸ ਤਰ੍ਹਾਂ ਗਲਤ ਕੰਮ ਦੇ ਵਿੱਚ ਪੈ ਗਿਆ ਸੀ, ਜਿਹਤੇ ਇੱਕ ਪਰਚਾ ਇੱਕ ਹੋਰ ਦਰਜ ਹੈ, ਉਹ ਥਾਣੇ ਸਰਾਏ ਮਹੰਤ ਖਾਂ ਦਾ ਮੁਕੱਦਮਾ ਵਾ, ਉਹਦੇ ਵਿੱਚ ਇਹ ਰੈਗੂਲਰ ਤਰੀਕ ਤੇ ਜਾ ਰਿਹਾ। ਜਿਹੜਾ ਸਾਡੇ ਵਾਲਾ ਮੁਕੱਦਮਾ, ਉਹਦੇ ਵਿੱਚ ਇਹ ਕੋਰਟ ਦੇ ਵਿੱਚੋਂ ਐਬਸੈਂਟ ਹੋ ਗਿਆ, ਜਿਹਨੂੰ ਅਰੈਸਟ ਕਰਕੇ ਜਿਹਨਾਂ ਦੋਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਥਾਣੇ ਰਾਮਬਾਗ ਦੇ ਵਿੱਚ ਪਾ ਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ।